ਤਾਨੂੰ ਕਿਸੇ ਨਾ ਕਿਸੇ ਸ਼ਕਲ ਵਿੱਚ ਕੀਮਤ ਅਦਾ ਕਰਨੀ ਪਵੇ ਵੈਸੇ ਤਾਂ ਮੈਂ ਔਰ ਮੇਰੇ ਸਵਰਗਵਾਸੀ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਹਨਾਂ ਨੇ ਬਹੁਤ ਵੱਡੀਆਂ ਕੀਮਤਾਂ ਅਦਾ ਕੀਤੀਆਂ ਇਸੇ ਦੇਸ਼ ਦੇ ਰਾਜਨੀਤਿਕ ਮਾਹੌਲ ਵਿੱਚ ਰਹਿ ਕੇ ਵਿਚਰ ਕੇ ਉਹਨਾਂ ਤੇ ਮੇਰੇ ਪਿਤਾ ਜੀ ਤੇ ਬੜੇ ਲੰਬੇ ਸਮੇਂ ਉਹਨਾਂ ਨੂੰ नेशनल सिक्योरिटी एक्ट एनएसए ਵਿੱਚ ਡეტেইন ਕੀਤਾ ਗਿਆ ਜਿਵੇਂ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੀਤਾ ਗਿਆ ਦੂਰ ਦਰਾਡੇ ਜੇਲ੍ਹਾਂ ਚ ਅਗਰਤਲਾ ਵੈਸਟ ਬੰਗਾਲ ਦੇ ਲਾਗੇ ਤ੍ਰਿਪੁਰਾ ਸਟੇਟ ਇਹ ਪੂਰਾ 1 ਸਾਲ ਉੱਥੇ ਨਜ਼ਰਬੰਦ ਰਹੇ ਨੇ ਉਸ ਤੋਂ ਬਾਅਦ ਹਜ਼ਾਰੀ ਬਾਗ ਬਿਹਾਰ ਵਿੱਚ ਤਿਹਾਰ ਚ ਬਹੁਤ ਲੰਬਾ ਸਮਾਂ ਅੰਮਾਲੇ ਦੀ ਜੇਲ੍ਹ ਵਿੱਚ ਪੰਜਾਬ ਦੀਆਂ ਜੇਲ੍ਹਾਂ ਚ ਇਮਰਜੈਂਸੀ 19 ਮਹੀਨੇ ਇਹ ਸਾਰੀਆਂ ਕੈਦਾਂ ਉਹਨਾਂ ਨੇ ਇਕੱਠੀਆਂ ਕੋਈ ਅਸੀਂ ਧੰਦੇ ਵਾਲੇ ਆਦਮੀ ਨਹੀਂ ਸੀਗੇ ਸਾਡੇ ਵਾਸਤੇ ਕੋਈ ਰਾਜਨੀਤੀ ਧੰਦਾ ਨਹੀਂ ਸੀਗੀ ਸਿਰਫ ਸਰਕਾਰਾਂ ਦਾ ਵਿਰੋਧ ਕਰਨ ਵਾਸਤੇ ਆਪਣੇ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਸਤੇ ਆਪਣੀ ਕੌਮ ਦੀ ਗੱਲ ਕਰਨ ਵਾਸਤੇ ਆਪਣੇ ਪਾਣੀਆਂ ਦੀ ਗੱਲ ਕਰਨ ਵਾਸਤੇ ਇਹ ਕੀਮਤਾਂ ਉਹਨਾਂ ਨੇ ਵੀ ਅਦਾ ਕੀਤੀਆਂ ਤੇ ਹੁਣ ਮੇਰੀ ਵਾਰੀ ਆ ਮੇਰੇ ਤੇ ਇਸ ਵਕਤ ਪੰਜ ਤਾਂ ਮੁਕਦਮੇ ਜਿਹੜੇ ਮਗਲੀਆਂ ਸਰਕਾਰਾਂ ਨੇ ਕੀਤਾ ਛੱਡ ਦਿਓ ਸਾਰੇ ਰੱਦ ਰੁੱਦ ਕਰਤੇ ਹਾਈ ਕੋਰਟ ਨੇ ਸੁਪਰੀਮ ਕੋਰਟ ਨੇ ਪੰਜ ਮੁਕਦਮੇ ਆ ਜਿਹੜੀ ਇਹ ਖੋਤੀ ਭਗਵੰਤ ਮਾਨ ਦੀ ਸਰਕਾਰ ਹੈ ਇਹਨੇ ਮੇਰੇ ਤੇ ਪੰਜ ਮੁਕਦਮੇ ਦਰਜ ਕੀਤੇ ਹੋਏ ਨੇ ਉਹਨਾਂ ਵਿੱਚੋਂ ਇੱਕ ਮੁਕੱਦਮਾ ਬਹੁਤ ਸੰਗੀਨ ਜਿਹਦੇ ਵਿੱਚ ਮੈਨੂੰ ਨਾਬੇ ਜੇਲ੍ਹ ਵਿੱਚ ਡੀਟੇਨ ਕੀਤਾ ਗਿਆ ਸੀ ਐਨਡੀਪੀਐਸ ਦਾ 9 ਸਾਲ ਪੁਰਾਣਾ ਸਾਰਿਆਂ ਨੂੰ ਪਤਾ ਤਕਰੀਬਨ ਔਰ ਇਸ ਤੋਂ ਲਾਵਾ ਇੱਕ ਮੁਕੱਦਮਾ ਮੇਰੇ ਤੇ 2021 'ਚ ਈਡੀ ਨੇ ਭਾਜਪੀ ਸਰਕਾਰ ਨੇ ਮੇਰੇ ਤੇ ਦਰਜ ਕਰਕੇ ਮੈਨੂੰ ਪਟਿਆਲਾ ਦੀ ਜੇਲ੍ਹ ਵਿੱਚ ਰੱਖਿਆ ਔਰ ਕੱਲ ਅਚਾਨਕ মিডিਆ ਰਾਹੀਂ ਪਤਾ ਲੱਗਿਆ ਟੀਵੀ ਚੈਨਲ ਰਾਹੀਂ ਪਤਾ ਲੱਗਿਆ ਕਿ ਈਡੀ ਨੇ ਸਾਡਾ ਜਿਹੜਾ ਚੰਡੀਗੜ੍ਹ ਦਾ ਇਹ ਰਹਿائش ਆ ਉਸ ਨੂੰ ਅਟੈਚ ਕਰਤਾ ਵਾ ਈ ਈਡੀ ਟਵਿੱਟਰ ਤੇ ਆਪਰੇਟ ਕਰ ਰਹੀ ਐ ਮੈਨੂੰ ਕੋਈ ਨੋਟਿਸ ਨਹੀਂ ਆਇਆ ਅੱਜ ਮੈਂ ਤੁਹਾਡੇ ਨਾਲ ਅੱਜ ਬੈਠਾ ਵਾਂ 12 ਤਰੀਕ ਚ ਯਾਨੀ ਕਿ ਆਲਮੋਸਟ 24 ਘੰਟੇ ਬਾਅਦ ਜਦੋਂ ਈਡੀ ਨੇ ਖਬਰਾਂ ਛਾਪ ਦਿੱਤੀਆਂ ਸਾਰੇ ਦੇਸ਼ ਵਿੱਚ ਮੈਂ ਤੁਹਾਡੇ ਨਾਲ 24 ਘੰਟੇ ਬਾਅਦ ਇੱਥੇ ਬੈਠਾ ਵਾਂ ਆਪਣੇ ਘਰ ਵਿੱਚ ਚੰਡੀਗੜ੍ਹੀ ਬੈਠਾ ਮੈਨੂੰ ਕੋਈ ਨੋਟਿਸ ਨਹੀਂ ਸਰਵ ਹੋਇਆ ਤੁਸੀਂ ਦੇਖੋ ਇਸ ਵਿੱਚ ਇਸ ਦੇਸ਼ ਵਿੱਚ ਚੱਲ ਕੀ ਰਿਹਾ ਹੈ ਔਰ ਈਡੀ ਨੇ ਪਹਿਲਾਂ ਪ੍ਰੈਸ ਰਿਲੀਜ਼ ਜਾਰੀ ਕੀਤੀ ਦਿੱਲੀ 'ਚ ਦਿੱਲੀ ਤੋਂ ਤੇ ਟੀਵੀਆਂ ਨੇ ਚੱਕ ਦਿੱਤੇ ਕੰਮ ਖੈਰਾ ਦੀ ਪ੍ਰਾਪਰਟੀ ਅਟੈਚ ਖੈਰਾ ਦੀ ਪ੍ਰਾਪਰਟੀ ਅਟੈਚ ਫਿਰ ਸਾਡੇ ਘਰ ਦੇ ਗੇੜੇ ਮਾਰਨ ਲੱਗੇ ਫਿਰ ਮੈਂ ਜਦੋਂ ਦੇਖਿਆ ਤਾਂ ED ਨੇ ਆਪਣੇ ਟਵਿੱਟਰ ਤੇ ਬਾਅਦ ਵਿੱਚ ਸ਼ੇਅਰ ਕੀਤਾ ਕਿ ਖੈਰਾ ਸੁਖਪਾਲ ਸਿੰਘ ਖੈਰਾ ਦੀ ਅਸੀਂ ਚੰਡੀਗੜ੍ਹ ਰੈਸ਼ ਪ੍ਰਾਪਰਟੀ ਅਟੈਚ ਕਰਤੀ ਮਾਮਲਾ 2021 ਦਾ ਵਾ ਅਦਾਲਤ ਵਿੱਚ ਕੇਸ ਚੱਲ ਰਿਹਾ ਵਾ ਔਰ ਜਿਸ ਆਧਾਰ ਤੇ ਕੇਸ ED ਨੇ ਚਲਾਇਆ ਵਾ ਉਹਦਾ ਸ਼ੈਡਿਊਲ ਡਿਫੈਂਸ NDPS ਦਾ ਕੇਸ ਜਿਹੜਾ ਭਗਵੰਤ ਮਾਨ ਦੀ ਮਿਹਰਬਾਨੀ ਦੇ ਨਾਲ ਮੇਰੇ ਤੇ ਦਰਜ ਹੋਇਆ ਉਹਦੇ ਕਰਕੇ ਚੱਲ ਰਿਹਾ ਵਾ ਔਰ ਉਹਦੀ ਵਾਸ਼ਿੰਗਟਨ ਇਹ ਸੁਪਰੀਮ ਕੋਰਟ ਵਿੱਚ ਪੈਂਡਿੰਗ ਹੈ ਪਰ ਕਿਉਂਕਿ ਹੁਣ ਪੰਜਾਬ ਦੇ ਵਿੱਚ 2027 ਚ ਇਲੈਕਸ਼ਨ ਆ ਰਹੀ ਹੈ ਇਸ ਕਰਕੇ ਈਡੀ ਨੇ ਹੁਣ ਆਪਣੇ ਨਿਸ਼ਾਨੇ ਲੱਭਣੇ ਸ਼ੁਰੂ ਕਰ ਦਿੱਤੇ ਨੇ ਕਿ ਕਿਹਨਾਂ ਕਿਹਨਾਂ ਨੂੰ ਅਸੀਂ ਬਾਵਾ ਮਰੋਣੀਆਂ ਕਿਹਨਾਂ ਕਿਹਨਾਂ ਨੂੰ ਦਬਾਉਣਾ ਕਿਹਨਾਂ ਨੂੰ ਤੁਮਕਾਉਣਾ ਤੇ ਕਿਹਨਾਂ ਨੂੰ ਡਰਾਉਣਾ ਇਸ ਤੋਂ ਪਹਿਲਾਂ ਸਾਡੇ ਜਿਹੜੇ ਜਨਰਲ ਸੈਕਟਰੀ ਇਨਚਾਰਜ ਬਣੇ ਨੇ ਨਵੇਂ ਭੁਪੇਸ਼ ਪਖੇਲ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਛੱਤੀਸਗੜ੍ਹ ਦੇ ਪਹਿਲਾਂ ਉਹਨਾਂ ਦੇ ਰੇਡ ਹੋਇਆ ਅਜ ਤੋਂ 3 ਦਿਨ ਪਹਿਲਾਂ ਉਹਨਾਂ ਨੇ ਬਾਹਰ ਆਣ ਕੇ ਸਾਰੀ ਗੱਲ ਤੱਥ ਦੱਸਦੇ ਕਿ ਮੇਰੇ ਘਰੋਂ ਕੁਝ ਨਹੀਂ ਮਿਲਿਆ ਔਰ ਜੇ ਮਿਲੇ ਨੇ ਤੇ ਸਾਡੀ ਪ੍ਰਾਪਰਟੀ ਦੇ ਸਾਡੇ ਖਾਨਦਾਨੀ ਜਿਹੜੇ ਡਾਕੂਮੈਂਟਸ ਨੇ ਜ਼ਮੀਨ ਜਾਇਦਾਦ ਦੇ ਉਹ ਹਨ ਤੇ ਮੈਂ ਫੇਸ ਕਰੂੰ ਅਸਲ 'ਚ ਭਗੇਲ ਤੇ ਵੀ ਇਹੀ ਹਮਲਾ ਤਾਂ ਕੀਤਾ ਗਿਆ ਕਿਉਂਕਿ ਉਹ ਆਪਣਾ ਕੰਮ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਪੂਰੀ ਇਨਸਾਫਪਸੰਦੀ ਨਾ ਨਾ ਕਰ ਸਕੇ ਟਾਈਮ ਨਾ ਸਫੇਰ ਕਰ ਸਕੇ ਕਾਂਗਰਸ ਨੂੰ ਇੱਥੇ ਪੰਜਾਬ ਦੇ ਜਿਹੜੇ ਸਾਡਾ ਯੂਨਿਟ ਹੈ ਇਹਨੂੰ ਮਜ਼ਬੂਤ ਨਾ ਕਰ ਸਕੇ ਨੈਕਸਟ ਟਾਰਗੇਟ ਉਹਨਾਂ ਨੇ ਮੈਨੂੰ ਲੱਭ ਲਿਆ ਮਤਲਬ ਅੱਜ ਅਟੈਚਮੈਂਟ ਦੀ ਲੋਡ ਕੀਤੀ ਪਈ ਜਦ ਚਲਾਨ ਪੇਸ਼ ਕਰ ਚੁੱਕੀ ਆ ਈਡੀ 2021 ਚ ਚਲਾਨ ਪੇਸ਼ ਹੋ ਚੁੱਕਾ ਅਦਾਲਤਾਂ ਵਿੱਚ ਡੇਟਾ ਪੈਰੀਆਂ ਨੇ ਔਰ ਅਗਰ ਅਟੈਚਮੈਂਟ ਕਰਨੀ ਵੀ ਸੀਗੀ ਤੇ ਪਹਿਲਾਂ ਮੈਨੂੰ ਤਾਂ ਨੋਟਿਸ ਸਰਵ ਕਰਦੇ ਮੇਰਾ ਪੱਖ ਤਾਂ ਸੁਣਦੇ ਲੇਕਿਨ ਕੁਝ ਨਹੀਂ ਸੁਣਦੇ ਔਰ ਜਿਹੜੀ ਸੋ ਕਾਲਡ ਐਨਡੀਪੀਐਸ ਦੇ ਡਰੱਗਸ ਦੇ ਕੇਸ ਨੂੰ ਅਧਾਰ ਬਣਾ ਕੇ ਈਡੀ ਨੇ ਮੁਕੱਦਮਾ ਦਰਜ ਕੀਤਾ ਉਹਦਾ ਸਮਾਂ ਰੱਖਿਆ ਇਹਨਾਂ ਨੇ 2014 ਤੋਂ 2021 ਜਦ ਕਿ ਇਹ ਕੋਠੀ ਸਾਡੀ 1990 ਦੇ ਅਸੀਂ ਰਹਿ ਰਹੇ ਮਤਲਬ ਕਿੰਨੇ ਸਾਲ ਹੋ ਗਏ 35 ਸਾਲ ਪਰ ਉਹ ਕਹਿੰਦੇ ਨੇ ਜੀ ਅਸੀਂ ਇਹਨੂੰ ਵੀ ਕਬਜ਼ੇ 'ਚ ਕਰਨਾ ਵਾ ਚਲੋ ਅਟੈਚਮੈਂਟ ਆ ਉਹਨਾਂ ਦੇ ਕਰ ਸਕਦੇ ਅਸੀਂ ਉਹਦਾ ਲੀਗਲ ਰੂਟ ਲਵਾਂਗੇ ਉਹਦਾ ਪ੍ਰੋਸੈਸ ਕਰਾਂਗੇ ਔਰ ਬਹੁਤ ਸਾਰੀਆਂ ਇਦਾਂ ਦੀਆਂ ਅਟੈਚਮੈਂਟਸ ਇੰਡੀਆ ਨੇ ਉਹ ਹਾਈ ਕੋਰਟ ਨੇ ਸਟੇ ਕੀਤੀਆਂ ਹੋਈਆਂ ਨੇ ਮੈਂ ਉਧਰ ਤਾਂ ਜਾਊਂਗਾ ਲੇਕਿਨ ਮੇਰਾ ਤਾਂ ਆਪਣਾ ਫਰਜ਼ ਸਿਗਾ ਕਿ ਕਿਵੇਂ ਅੱਜ ਈਡੀ ਦਾ ਸੀਬੀਆਈ ਦਾ ਦੁਰਉਪਯੋਗ ਕਰਕੇ ਬੀਜੇਪੀ ਆਪਣੇ ਹੀ ਓਪੋਨੈਂਟਸ ਨੂੰ ਸਾਰੇ ਦੇਸ਼ ਵਿੱਚ ਉਹਨਾਂ ਨੂੰ ਤਮਕਾਰੀ ਆ ਉਹਨਾਂ ਨੂੰ ਡਰਾ ਰਹੀ ਆ ਭੇ ਪੈਦਾ ਕਰ ਰਹੀ ਆ ਕਿ ਤੁਸੀਂ ਖਬਰਦਾਰ ਜੇ ਸਾਡੇ ਦੇਸ਼ ਦੇ ਨਿਜ਼ਾਮ ਦੇ ਖਿਲਾਫ ਬੋਲੇ ਔਰ ਭਗਵੰਤ ਮਾਨ ਤੇ ਕੇਜਰੀਵਾਲ ਤੇ ਮੈਨੂੰ ਇਸ ਗੱਲ ਦਾ ਅਫਸੋਸ ਆ ਕਿ ਜਿਹੜਾ ਇਹਨਾਂ ਨੇ ਮੇਰੇ ਤੇ ਕੇਸ ਬਣਾਇਆ ਨਾ ਫਾਜ਼ਿਲਕਾ ਵਿੱਚ ਜਦੋਂ ਮੈਨੂੰ ਨਾਬੇ ਜੇਲ੍ਹ ਚ ਰੱਖਿਆ 4 ਮਹੀਨੇ ਇਹਨਾਂ ਨੇ ਈਡੀ ਦੀ ਟੋਟਲ ਚਲਾਨ ਨੂੰ ਕਾਪੀ ਪੇਸਟ ਕਰਕੇ ਮੇਰੇ ਚਲਾਨ ਵਿੱਚ ਪੇਸ਼ ਕੀਤਾ ਉੱਥੇ ਫਾਜ਼ਿਲਕਾ ਦੇ ਵਿੱਚ ਪੂਰਾ ਇਨ ਬਿਨ ਇੱਕ ਇੱਕ ਚੀਜ਼ ਉਹਦਾ ਕਹਿੰਦੇ ਈਡੀ ਬਹੁਤ ਖਰਾਬ ਹੈ ਜੀ ਸੀਬੀਆਈ ਬਹੁਤ ਤੰਗ ਕਰਦੀ ਹੈ ਹਮਾਰੇ ਕੋ ਤੇ ਉਸੇ ਈਡੀ ਦੇ ਚਲਾਨ ਦਾ ਸਾਰਾ ਲੈ ਕੇ ਮੇਰੇ ਖਿਲਾਫ ਜਿਹੜਾ ਮੁਕਦਮਾ ਦਰਜ ਕੀਤਾ ਔਰ ਜਦੋਂ ਸੁਪਰੀਮ ਕੋਰਟ ਗਏ ਮੇਰੀ ਜਮਾਨਤ ਕੈਨਸਲ ਕਰਾਉਣ ਲਈ ਸੁਪਰੀਮ ਕੋਰਟ ਨੇ ਵਗਾ ਕੇ ਮਾਰਿਆ ਫਾਸਲ ਕਾ ਦੀ ਐਨਡੀਪੀਐਸ ਦੀ ਟ੍ਰਾਇਲ ਮੇਰੀ ਸਟੇ ਕੀਤੀ ਹੋਈ ਸੁਪਰੀਮ ਕੋਰਟ ਨੇ ਔਰ ਮਾਰਚ ਮਹੀਨੇ ਵਿੱਚ ਮੇਰੀ ਕਵਾਸ਼ਿੰਗ ਸੁਪਰੀਮ ਕੋਰਟ ਵਿੱਚ ਪੈਂਡਿੰਗ ਹੈ ਅਗਰ ਉਹ ਕਵਾਸ਼ ਹੋ ਜਾਂਦਾ ਆ ਈਡੀ ਉਡੀ ਸਾਰੇ ਇਹ ਤਹਿ ਸਨੇਸ਼ ਹੋ ਜਾਣਗੇ ਕੋਈ ਕਿਤੇ ਕੋਈ ਲੱਭੇਗਾ ਨਹੀਂ ਪਰੰਤੂ ਅੱਜ ਤੱਕ ਜਿਹੜੀ ਈਡੀ ਦੀ ਤੇ ਭਗਵੰਤ ਮਾਨ ਦੀ ਸਰਕਾਰ ਪੁਲਿਸ ਦੀ ਕੋਲਾਬੋਰੇਸ਼ਨ ਦੇ ਨਾਲ ਇਹ ਸਾਰਾ ਜਿਹੜਾ ਮੇਰੇ ਖਿਲਾਫ ਮਾਹੌਲ ਖੜਾ ਕੀਤਾ ਗਿਆ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਐਨਡੀਪੀਐਸ ਦਾ 2015 ਦਾ ਮੇਰੇ ਖਿਲਾਫ ਮੁਕੱਦਮਾ ਘੜਿਆ ਉਹ ਮੈਂ ਜਦੋਂ ਲੀਡਰ ਆਫ اپੋਜੀਸ਼ਨ ਸੀ ਇਸੇ ਬੋਕਰ ਪਾਰਟੀ ਦਾ ਇਹਨਾਂ ਦੀ ਕਰਤੂਤ ਦੇਖ ਲਓ ਤੁਸੀਂ ਜਿਨ੍ਹਾਂ ਦੇ ਕਰਕੇ ਮੇਰੇ ਤੇ ਕੇਸ ਬਣਿਆ ਕਿਉਂਕਿ 2017 ਜਦੋਂ ਮੈਂ ਰਾਣੇ ਗੁਰਜੀਤ ਨੂੰ ਜਿਹੜੀਆਂ ਨਜਾਇਜ਼ ਖੱਡਾਂ ਦੀ ਉਹਨੇ ਬੇਨਾਮੀ ਬੋਲੀ ਲਾਤੀ ਸੀ ਆਪਣੇ ਇੱਕ ਅਮਿਤ ਬਹਾਦਰ ਖਾਨ ਸਾਹਮੇ ਦੇ ਨਾਮ ਤੇ 25 ਕਰੋੜ ਰੁਪਏ ਦੀ ਜਦੋਂ ਮੈਂ ਉਹਨੂੰ ਪਰਸਿਊ ਕੀਤਾ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਰਾਣੇ ਗੁਰਜੀਤ ਨੂੰ ਉਸ ਵਕਤ ਕੈਬਨਿਟ ਚੋਂ ਕੱਢ ਦਿੱਤਾ ਸੀਗਾ ਬਸ ਉਸੇ ਕਰਕੇ ਮੈਂ ਪਹਿਲਾਂ ਆ ਕਾਂਗਰਸ ਵੇਲੇ ਉਹਦਾ ਜਿਹੜਾ ਖਮਿਆਜ਼ਾ ਭੁਗਤਿਆ ਅਲਟੀਮੇਟਲੀ ਸੁਪਰੀਮ ਕੋਰਟ ਨੇ ਜਿਹੜੀ ਉਹ ਅਦਾਲਤ ਨੇ ਮੈਨੂੰ ਸਮਨਿੰਗ ਕੀਤੀ ਸੀ ਪਹਿਲਾਂ ਦੋ ਰੂਟ ਹੋਏ ਨੇ ਅਮਰਿੰਦਰ ਸਿੰਘ ਦੀ ਸਰਕਾਰ ਨੇ ਅਦਾਲਤ ਦਾ ਰੂਟ ਲਿਆ ਸੀਗਾ ਜਿਹੜਾ ਮੈਂ ਸੁਪਰੀਮ ਕੋਰਟ ਚੈਲੰਜ ਕੀਤਾ 2023 ਦੀ ਫ फेब्रुवारी ਚ ਉਹਨਾਂ ਨੇ ਮੇਰੇ ਜਿਹੜੇ ਸਮਨ ਸੀ ਉਹ ਕਾਸ਼ ਕਰ ਦਿੱਤੇ ਕੰਮ ਖਤਮ ਹੋ ਗਿਆ ਸੀਗਾ ਸਰ ਭਗਵਾਨਪਤਮਨ ਨੇ ਦੂਸਰਾ ਰੂਟ ਲਿਆ ਮੇਰੇ ਤੇ ਕੇਐਫਆਈਆਰ ਦਰਜ ਕਰਕੇ ਐਫਆਈਆਰ ਚ ਮੇਰਾ ਨਾਮ ਇਨਕਲੂਡ ਕਰਕੇ ਇੱਕ ਬੜੇ ਹੀ ਕੀ ਕਹਿੰਦੇ ਹਾਰਡ ਐਂਡ ਕ੍ਰਿਮੀਨਲ ਇੱਕ ਵਨ ਮੈਂ ਉਹਦਾ ਨਾਮ ਨਹੀਂ ਲੈਂਦਾ ਫਿਰ ਸਾਰੇ ਕਹਿੰਗੇ ਜੀ ਤੁਸੀਂ ਅਦਾਲਤੀਆਂ ਬਾਹਰ ਕਰ ਹਾਰਡ ਐਂਡ ਕ੍ਰਿਮੀਨਲ ਜਿਹਦੇ ਤੇ ਦੋ ਦਰਜਨ ਐਨਡੀਪੀਐਸ ਤੇ ਐਕਸਾਈਜ਼ ਦੇ ਮੁਕਦਮੇ ਦਰਜ ਨੇ ਜਿਹੜਾ ਜੇਲ੍ਹ ਵਿੱਚ ਸਜ਼ਾ ਕੱਟ ਰਿਹਾ ਵਾ ਉਸ ਬੰਦੇ ਨੂੰ ਮੇਰੇ ਖਿਲਾਫ ਗਵਾਹ ਬਣਾ ਕੇ ਕਿ ਜੀ ਅਖੇ ਸੁਪਾਲ ਸਿੰਘ ਖੇਹਰਾ ਨੇ 2015 ਦੇ ਵਿੱਚ ਇਸ ਵਿਅਕਤੀ ਨੂੰ ਇੱਕ ਸੋਨੇ ਦਾ ਬਿਸਕੁਟ ਦਿੱਤਾ ਤਾਂ ਜੱਜ ਸਾਹਿਬ ਨੇ ਜਦੋਂ ਮੈਨੂੰ ਬੇਲ ਦਿੱਤੀ ਹਾਈ ਕੋਰਟ ਵਾਲਿਆਂ ਨੇ ਉਹਨਾਂ ਨੇ ਕਿਹਾ ਨਾਲੇ ਤੁਸੀਂ ਕਹਿੰਦੇ ਕਿ ਖੇਰਾ ਪੈਸੇ ਲੈਂਦਾ ਵਾ ਨਾਲੇ ਤੁਸੀਂ ਕਹਿੰਦੇ ਖੇਰਾ ਸੋਨੇ ਦੇ ਬਿਸਕਟ ਉਹਨੂੰ ਦਿੰਦਾ ਉਸ ਉਹ ਵੀ ਇੱਕ ਆਧਾਰ ਸੀ ਮੇਰੀ ਬੇਲ ਹੁੰਦਾ ਤਾਂ ਅੱਜ ਮੇਰਾ ਤੁਹਾਡੇ ਨਾਲ ਮਕਸਦ ਸਿਰਫ ਇਹ ਸੀਗਾ ਦੇਖੋ ਗੱਲ ਇਹ ਆ ਕਿ ਹੁਣ ਦੋ ਰਾ ਨੇ ਪੋਲਿਟਿਕਸ ਵਿੱਚ ਇੰਡਿਆ ਚ ਜਾਂ ਤਾਂ ਸਿਰ ਸੁੱਟ ਕੇ ਨੀਵੇਂ ਹੋ ਕੇ ਧੌਣ ਸੁੱਟ ਕੇ ਇਹਨਾਂ ਦੇ ਪੈਰ ਫੜ ਲਓ ਤਾਂ ਕੋਈ ਈਡੀ ਨਹੀਂ ਆਵੇਗੀ ਕੋਈ ਸੀਬੀਆਈ ਨਹੀਂ ਆਵੇਗੀ ਜਾਂ ਫਿਰ ਥੋੜਾ ਸਿਰ ਉੱਚਾ ਰੱਖ ਕੇ ਆਪਣੀ ਗੱਲ ਕਰਨ ਦਾ ਮਾਦਾ ਰੱਖੋ ਮੈਂ ਉਸ ਕੈਟਾਗਰੀ ਚ ਆ ਕਿ ਮੈਂ ਗੱਲ ਕਰਨ ਦਾ ਮਾਦਾ ਰੱਖਦਾ ਕਿਉਂਕਿ ਮੈਨੂੰ ਉਸ ਸੰਸਕਾਰਾਂ ਵਿੱਚ ਐਡਾ ਝੁਕਣ ਦਾ ਐਡਾ ਡਰਾਉਣ ਦਾ ਡਰਨ ਦਾ ਮੈਨੂੰ ਸਿਖਾਇਆ ਨਹੀਂ ਗਿਆ ਪਿਆਰ ਨਾਲ ਤਾਂ ਸਾਨੂੰ ਉਦਾਂ ਹੀ ਕੋਈ ਖਰੀਦ ਲਵੇ ਆਣ ਕੇ ਕੋਈ ਪਿਆਰ ਨਾਲ ਆਣ ਕੇ ਕਵੇ ਤਾਂ ਮੇਰੇ ਕੋਲ ਮੇਰੇ ਖਿਆਲ ਆ ਜਿਹੜੀ ਮਰਜ਼ੀ ਚੀਜ਼ ਉਹ ਖਵਾ ਸਕਦਾ ਮੈਂ ਇੱਕ ਜਜ਼ਬਾਤੀ ਟਾਈਪ ਦਿਲ ਤੋਂ ਚੱਲਣ ਵਾਲਾ ਆਦਮੀ ਆ ਪਰ ਜੇ ਕੋਈ ਕਵੇ ਕਿ ਤੇਰੀ ਬਾਹਮ ਰੋੜ ਕੇ ਤੇਰੀ ਕੋਠੀ ਅਟੈਚ ਕਰਕੇ ਤੈਨੂੰ ਪਰਚੇ ਦਰਜ ਕਰਕੇ ਤੈਨੂੰ ਜੇਲ੍ਹ ਚ ਫੜ ਕੇ ਇਹ ਮਸੀਂ ਨਾਲ ਲਾਵਾਂਗੇ ਕੁਝ ਹੋਣਗੇ ਲੋਕ ਸਾਡੀ ਦੇਸ਼ ਦੇ ਰਾ ਪੰਜਾਬ ਦੀ ਰਾਜਨੀਤੀ ਜਿਹੜੇ ਇਦਾਂ ਕਰਦੇ ਹੋਣਗੇ ਜਿਹੜੇ ਹੁਣ ਖਲਾਰਾ ਪਾ ਰਹੇ ਨੇ ਲੱਗਦਾ ਕਾਂਗਰਸ ਵਿੱਚ ਇੱਕ ਖਦਸ਼ਾ ਪੈਦਾ ਹੋਇਆ ਹੋਇਆ ਕਿ ਜਿਹੜੇ ਲੋਕ ਹੁਣ ਆਪਣੇ ਪ੍ਰਾਈਵੇਟ ਵਪਾਰਾਂ ਦੀ ਗੱਲ ਮਾਲਵੇ ਵਿੱਚ ਜਾ ਕੇ ਕਰ ਰਹੇ ਨੇ ਉਹਨਾਂ ਨੂੰ ਐਂ ਲੱਗਦਾ ਜਿਵੇਂ ਕਿ ਭਾਜਪਾ ਨੇ ਉਹਨਾਂ ਦੀ ਬਾਹ ਮਰੋੜੀ ਜਿਹੜਾ ਪਿੱਛੇ ਉਹਨਾਂ ਤੇ ਰੇਡ ਕੀਤਾ ਤੇ ਹੁਣ ਉਹ ਉਹਨਾਂ ਦੀ ਬੋਲੀ ਬੋਲ ਰਹੇ ਨੇ ਵਰਨਾ ਮੈਨੂੰ ਦੱਸੋ ਬੋਰਡ ਤੇ ਲਿਖਿਆ ਜਾ ਰਿਹਾ ਕਿ ਨਵਾਂ ਪੰਜਾਬ ਇਹ ਥੋੜੀ ਜੀ ਮੱਕੀ ਵਿਜਵਾ ਕੇ ਬਰਸਾਤੀ ਨਵਾਂ ਪੰਜਾਬ ਸਿਰਜਾ ਜਾ ਸਕਦਾ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਕਦੀ ਨਸ਼ੇ ਦੇ ਖਿਲਾਫ ਨਹੀਂ ਬੋਲਿਆ ਇਹ ਬੰਦੇ ਨੇ ਜਿਨ੍ਹਾਂ ਨੇ ਕਦੀ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਨਹੀਂ ਬੋਲਿਆ ਇਹਨਾਂ ਨੇ ਬੇਅਦਬੀ ਦੇ ਖਿਲਾਫ ਲਫ਼ਜ਼ ਨਹੀਂ ਬੋਲੇ ਇਹਨਾਂ ਨੇ ਕਦੀ ਭਗਵੰਤ ਮਾਨ ਦੇ ਖਿਲਾਫ ਨਹੀਂ ਸ਼ਬਦ ਬੋਲੇ ਇਹਨਾਂ ਨੇ ਕਦੀ ਭਾਜਪਾ ਦੇ ਖਿਲਾਫ ਨਹੀਂ ਸ਼ਬਦ ਬੋਲੇ ਬਟ ਬਿਕੋਜ਼ ਅਮੀਰ ਨੇ ਔਰ ਉਹਨਾਂ ਨੇ ਉਹ ਰਾਹ ਦੂਸਰੇ ਵਾਲਾ ਚੁਣਿਆ ਹੋਇਆ ਕਿ ਗੋਡੇ ਫੜ ਗੋਡੇ ਫੜ ਕੇ ਧੌਣ ਥੱਲੇ ਸੁੱਟ ਕੇ ਮੁੱਛਾ ਉੱਤ ਕਰਨ ਉੱਤੇ ਕਰਨਾ ਆਦਮੀ ਦਲੇਰ ਨਹੀਂ ਸਮਝਿਆ ਜਾਂਦਾ ਸੋ ਇਹ ਦੋ ਕੈਟਾਗਰੀ ਦੇ ਪੋਲੀਟਿਸ਼ੀਅਨ ਅੱਜ ਸਾਡੇ ਪੰਜਾਬ ਦੇ ਵਿੱਚ ਹਨ ਮੈਂ ਤੁਹਾਡਾਂ ਨਾਲ ਸਿਰਫ ਇਹੀ ਪ੍ਰਾਨ ਕਰਨਾ ਕਿ ਕਿ ਚਲੋ ਹੁਣ ਹੁਣ ਕੀਮਤਾਂ ਮੈਂ ਪਹਿਲਾਂ ਵੀ ਅਦਾਵਾਂ ਕੀਤੀ ਅਤੇ ਗਾਂ ਵੀ ਕਰਨੀ ਪਵੇਗੀ ਆਈ ਥਿੰਕ ਸੋ ਜਦ ਤੱਕ ਇਸ ਮੈਂ ਰਾਜਨੀਤਿਕ ਛੱਸਾ ਲੈ ਰਿਹਾ ਹਾਂ ਪਰ ਮੇਰਾ ਤੁਹਾਡਾਂ ਨਾਲ ਪ੍ਰਾਨ ਇਹੀ ਹੈ ਕਿ ਜਿਵੇਂ ਮੇਰੇ ਪਿਤਾ ਜੀ ਨੇ ਆਪਣੀ ਗੱਲ ਕਹਿੰਦਿਆਂ ਕਹਿੰਦਿਆਂ ਜੇਲ੍ਹਾਂ ਕੱਟੀਆਂ ਔਰ ਉਹ ਆਪਣੀ ਸਾਰੀ ਜ਼ਿੰਦਗੀ ਅੱਛੇ ਕੰਮ ਕਰਕੇ ਕਹਿੰਦੇ ਐਨ ਉਸੇ ਤਰ੍ਹਾਂ ਮੈਂ ਆਪਣਾ ਕੰਮ ਕਰੀ ਜਾਣਾ ਮੈਂ ਨਸ਼ੇ ਦੇ ਖਿਲਾਫ ਵੀ ਬੋਲਣਾ ਮੈਂ ਬੇਅਦਬੀ ਦੇ ਖਿਲਾਫ ਵੀ ਬੇਇਨਸਾਫੀ ਖਿਲਾਫ ਬੋਲਣਾ ਮੈਂ ਹ੍ਰਿਸ਼ਟਾਚਾਰ ਦੇ ਖਿਲਾਫ ਵੀ ਬੋਲਣਾ ਮੈਂ ਦੇਤਾ ਖੱਡਾਂ ਤੇ ਗੈਰਕਾਨੂੰਨੀ ਮਾਈਨਿੰਗ ਦੇ ਖਿਲਾਫ ਬੋਲਣਾ ਮੈਂ ਭਗਵੰਤ ਮਾਨ ਦੀ ਹਰ ਉਸ ਗੱਲ ਦਾ ਦੀ ਨੁਕਤਾਚੀਨੀ ਕਰਨੀ ਹੈ ਔਰ ਕੇਜਰੀ ਵਾਲਦੀ ਨੁਕਤਾਚੀਨੀ ਕਰਨੀ ਹੈ ਜਿਵੇਂ ਉਹਨਾਂ ਨੇ ਬੀਜੇਪੀ ਦੀ ਤਰ੍ਹਾਂ ਤੇ ਮੀਡੀਆ ਉੱਥੇ ਕਬਜ਼ਾ ਕੀਤਾ ਉਹਨਾਂ ਨੇ ਮੀਡੀਆ ਇੱਥੇ ਵੀ ਕਬਜ਼ਾ ਕੀਤਾ ਉੱਥੇ ਬੀਜੇਪੀ ਨੂੰ ਗਾਲਾਂ ਕੱਢਦੇ ਪੁਲਿਸ ਸੀਬੀਆਈ ਦਾ ਦੁਰਉਪਯੋਗ ਕਰਦੇ ਇੱਥੇ ਪੁਲਿਸ ਦਾ ਦੁਰਉਪਯੋਗ ਕਰਦੇ ਕਰਦੇ ਰਹਿਣਾ ਵਾ ਸੋ ਮੇਰੇ ਵੀਰੋ ਆ ਈਡੀ ਦੀ ਅਖੋਤੀ ਸੋ ਕਾਲਡ ਅਟੈਚਮੈਂਟ ਦੀ ਕਹਾਣੀ ਦਾ ਮੇਰਾ ਜਵਾਬ ਆ ਅਗਰ ਤੁਸੀਂ ਮੇਰੇ ਨਾਲ ਸਹਿਮਤ ਹੋ ਤੇ ਮੇਰੀ ਇਸ ਵੀਡੀਓ ਨੂੰ ਸਾਰੇ ਮੈਕਸਿਮਮ ਸ਼ੇਅਰ ਕਰਨਾ ਤਾਂ ਕਿ ਪਾਵਰ ਕੋਆਰਡੀਨੇਟਰਸ ਤੱਕ ਸਾਡੀ ਗੱਲ ਪਹੁੰਚ ਸਕੇ ਮੈਂ ਆਪਣੀ ਪਾਰਟੀ ਦੇ ਸਾਰੇ ਸੀਨੀਅਰ ਲੀਡਰਸ ਦਾ ਬੜਾ ਮਸ਼ਕੂਰ ਆ ਸਾਡੀ ਪਾਰਟੀ ਦੇ ਪ੍ਰੈਜ਼ੀਡੈਂਟ ਰਾਜਾ ਵੜਿੰਗ ਨੇ ਸਾਡੇ ਪ੍ਰਾਰਟੀ ਦੇ ਲੀਡਰ ਆਫ اپੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਸਾਡੇ ਪਾਰਟੀ ਦੇ ਜਨਰਲ ਸੈਕਟਰੀ ਰਾਜਸਥਾਨ ਦੇ ਇੰਚਾਰਜ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਦਾਵਾ ਨੇ ਡਾਕਟਰ ਧਰਮਵੀਰ ਗਾਂਧੀ ਜੀ ਮੈਂਬਰ ਪਾਰਲੀਮੈਂਟ ਪਟਿਆਲਾ ਨੇ ਪ੍ਰਗਟ ਸਿੰਘ ਐਮਐਲਏ ਔਰ ਸੈਕਟਰੀ 올 ਇੰਡੀਆ ਕਾਂਗਰਸ ਕਮੇਟੀ ਨੇ ਨਾ ਸਾਰਿਆਂ ਨੇ ਮੇਰੇ ਹੱਕ ਵਿੱਚ ਜਿਹੜਾ ਸੋਸ਼ਲ ਮੀਡੀਆ ਤੇ ਸਪੋਰਟ ਵੀ ਕੀਤੀ ਮੈਨੂੰ ਸਾਰਿਆਂ ਨੇ ਜ਼ਾਤੀ ਤੌਰ ਤੇ ਬਹੁਤ ਫੋਨ ਕੀਤੇ ਦਿੱਲੀੋਂ ਵੀ ਬਹੁਤ ਸਾਰੇ ਸੀਨੀਅਰ ਪਾਰਟੀ ਲੀਡਰਸ ਦੇ ਫੋਨ ਆਏ ਨੇ ਤਾਂ ਮੈਂ ਉਹਨਾਂ ਦਾ ਵੀ ਮਸ਼ਕੂਰ ਹਾਂ ਤਾਂ ਜ਼ਿਆਦਾ ਮੈਂ ਮਸ਼ਕੂਰ ਹਾਂ ਆਪਣੇ ਪੰਜਾਬ ਦੇ ਲੋਕਾਂ ਦਾ ਵਿਦੇਸ਼ਾਂ ਚ ਬੈਠੇ ਐਨਆਰਆਈ ਭਰਾਵਾਂ ਦਾ ਜਿਹੜੇ ਬਹੁਤ ਬਰੇ ਨੇ ਮੈਂ ਉਹਨਾਂ ਨੂੰ ਕਹਿਣਾ ਕਿ ਪਰੌਣਾ ਨਹੀਂਗਾ ਪਹਿਲਾਂ ਵੀ ਲੜੇ ਤੇ ਗਾਂ ਵੀ ਆਪਾਂ ਲੜਦੇ ਰਹਿਣਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ